ਪਹਾੜਾਂ ਵਿੱਚ ਜਿੱਥੇ ਲਗਾਤਾਰ ਬਰਫ਼ ਪੈ ਰਹੀ ਹੈ, ਉੱਥੇ ਮੈਦਾਨੀ ਇਲਾਕਿਆਂ ਵਿੱਚ ਵੀ ਲੰਘੇ ਕੱਲ੍ਹ ਤੋਂ ਮੀਂਹ ਪੈ ਰਿਹਾ ਹੈ, ਜਿਸ ਦੇ ਚਲਦਿਆਂ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਹਨ। ਜੇਕਰ ਗੱਲ ਫਾਜ਼ਿਲਕਾ ਦੀ ਕਰੀਏ ਤਾਂ ਇੱਥੇ ਵੀ ਪੈ ਰਹੇ ਨਿੱਕੇ ਨਿੱਕੇ ਮੀਂਹ ਕਰਕੇ ਫਸਲਾਂ ਨੂੰ ਕਾਫੀ ਫਾਇਦਾ ਹੋ ਰਿਹਾ ਹੈ। ਕੁਝ ਦਿਨਾਂ ਤੋਂ ਜਿੱਥੇ ਕੋਰਾ ਪੈ ਰਿਹਾ ਸੀ, ਜਿਸ ਦੇ ਨਾਲ ਪਸ਼ੂਆਂ ਦੇ ਚਾਰਿਆਂ ਤੇ ਸਰ੍ਹੋਂ ਦੀ ਫਸਲ ਨੂੰ ਵੀ ਨੁਕਸਾਨ ਹੋ ਰਿਹਾ ਸੀ, ਪਰ ਅੱਜ ਪਏ ਮੀਂਹ ਨਾਲ ਕਿਸਾਨਾਂ ਨੂੰ ਵੱਡੀ ਰਾਹਤ ਮਿਲੀ ਹੈ। ਕਿਸਾਨਾਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਇਸ ਮੀਂਹ ਨਾਲ ਸਾਨੂੰ ਬਹੁਤ ਫਾਇਦਾ ਹੋਵੇਗਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੁੱਕੀ ਠੰਡ ਚੱਲ ਰਹੀ ਸੀ। ਉਹਨਾਂ ਕਿਹਾ ਕਿ ਮੀਂਹ ਪੈਣ ਨਾਲ ਜਿੱਥੇ ਫਸਲਾਂ ਚੰਗੀਆਂ ਹੋਣ ਦਾ ਅੰਦੇਸ਼ਾ ਹੈ, ਉੱਥੇ ਪਸ਼ੂਆਂ ਦੇ ਚਾਰੇ ਉੱਤੇ ਵੀ ਇਸ ਦਾ ਵੱਡਾ ਅਸਰ ਪਵੇਗਾ। ਇਸ ਦੇ ਨਾਲ ਹੀ ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਕਣਕ ਦੀ ਫਸਲ ਦਾ ਝਾੜ ਵੀ ਵਧੀਆ ਰਹਿਣ ਦੀ ਸੰਭਾਵਨਾ ਹੈ। ਉਹਨਾਂ ਦੱਸਿਆ ਕਿ ਮੀਂਹ ਨਾਲ ਸਰਦੀ ਜ਼ਰੂਰ ਵਧੀ ਹੈ, ਪਰ ਕਿਸਾਨ ਖੁਸ਼ ਹਨ।
5-4 ਦਿਨ ਹੋ ਗਏ ਬੱਦਲਵਾਈ ਰਹੀ ਸੀ ਤੇ ਹੁਣ ਕੱਲ੍ਹ ਦਾ ਮੀਂਹ ਪਈ ਜਾਂਦਾ ਤੇ ਮੀਂਹ ਨਾਲ ਕਣਕਾਂ ਦਾ ਬਹੁਤ ਸੁਧਾਰ ਹੋਇਆ, ਤੇਲਾ ਚੇਪਾ ਖਤਮ ਹੋ ਗਿਆ ਤੇ ਝਾੜ ਵੀ ਇਹਦਾ ਵਧੇਗਾ ਤੇ ਅਸੀਂ ਜ਼ਮੀਂਦਾਰ ਭਰਾ ਇਹ ਤੋਂ ਬਹੁਤ ਖੁਸ਼ ਹਾਂ। ਤੇ ਪਸ਼ੂ ਡੰਗਰ ਪੱਠੇ ਉਹ ਵੀ ਕੁਛ ਰਾਹਤ ਮਿਲੀ ਉਹਨਾਂ ਨੂੰ। ਬਾਕੀ ਠੰਡ ਵਧੀ ਹੈ, ਠੰਡ ਵਧਣ ਨਾਲ ਕਣਕ ਦਾ ਝਾੜ ਜਿਹੜਾ ਉਹ ਵੱਧ ਰਹੇਗਾ।
ਦੇਖੋ ਜੀ, ਕਈ ਦਿਨਾਂ ਤੋਂ ਕੋਹਰਾ ਪੈ ਰਿਹਾ ਸੀ, ਬਾਰਿਸ਼ ਕਾਰਨ ਕੋਹਰੇ ਤੋਂ ਰਾਹਤ ਮਿਲੀ ਹੈ ਤੇ ਕਣਕ ਨੂੰ ਬਹੁਤ ਫਾਇਦਾ ਹੋਇਆ। ਪੱਠਿਆਂ ਚਾਰੇ ਚੰਗੇ ਹੋ ਗਏ ਨੇ। ਬਾਕੀ ਮੌਸਮ ਬਾਰਿਸ਼ ਆਉਣ ਨਾਲ ਕਾਫੀ ਠੰਡਕ ਹੋ ਗਈ ਹੈ, ਪਰ ਦਿੱਕਤ ਜ਼ਰੂਰ ਆਈ ਹੈ, ਪਰ ਕਣਕ ਦੇ ਝਾੜ 'ਚ ਬਹੁਤ ਫਾਇਦਾ ਹੋ ਚੁੱਕਾ ਹੈ। ਚੰਗਾ ਝਾੜ ਆਊਗਾ, ਪੱਠੇ ਚੰਗੇ ਹੋ ਜਾਣਗੇ। ਬਾਰਿਸ਼ ਜੀ 2 ਦਿਨਾਂ ਤੋਂ ਬੱਦਲਵਾਈ ਜੀ ਹੈਗੀ ਸੀ, ਜਿਸ ਕਰਕੇ ਰਾਤ ਤੋਂ ਬੂੰਦਾਬਾਂਦੀ ਹੋ ਰਹੀ ਸੀ, ਪਰ ਅੱਜ ਤੜਕੇ ਹੀ ਚੰਗੀ ਬਾਰਿਸ਼ ਹੋਣ ਕਰਕੇ ਜ਼ਮੀਨ ਚੰਗੀ ਹੋ ਗਈ, ਪਾਣੀ ਲੱਗੇ ਨਹੀਂ ਸੀ ਕਣਕਾਂ ਨੂੰ, ਕਣਕ ਨੂੰ ਬਹੁਤ ਫਾਇਦਾ ਹੋ ਚੁੱਕਾ ਜੀ।
ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।